ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦਿੱਲੀ ਵਾਲੇ ਲੋਕਾਂ ਤੋਂ ਬਚੋ। ਇਹ ਬੜਾ ਇੱਕ ਖਤਰਨਾਕ ਕਾਲਾ ਕਾਨੂੰਨ ਹੈ ਇਹ ਤੁਹਾਡੇ ਲਈ, ਕਿਉਂਕਿ ਜਦੋਂ ਸਾਡਾ ਪੰਜਾਬ ਦੇ ਐਮ ਐਲ ਏ ਹੈਗੇ ਆ, ਮੰਤਰੀ ਹੈਗੇ ਆ, ਉਹਨਾਂ ਨੂੰ ਆ ਕੇ ਜਦੋਂ ਬਾਹਰੋਂ ਇਹ ਕਮਾਂਡ ਕਰਦੇ ਆ ਤਾਂ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਇਹਨਾਂ ਦੇ ਜਿਹੜੇ ਬਾਨਵੇਂ ਤਰਾਨਵੇਂ ਐਮ ਐਲ ਏ ਹੈ, ਉਹ ਤਾਂ ਗੂੰਗੇ ਬੋਲੇ, ਉਹਨਾਂ ਨੇ ਨਹੀਂ ਬੋਲਣਾ। ਇਹ ਪੰਜਾਬ ਦੇ ਲੋਕਾਂ ਨੂੰ ਹੀ ਬੋਲਣਾ ਪਊਗਾ। ਜਿਵੇਂ ਈਸਟ ਇੰਡੀਆ ਕੰਪਨੀ ਜਾਂ ਪਹਿਲਾਂ ਬਾਹਰਲੀਆਂ ਕੰਪਨੀਆਂ ਆਉਂਦੀਆਂ ਸੀ, ਇੱਧਰ ਉਹ ਪੰਜਾਬ ਨੂੰ ਲੁੱਟ ਕੇ ਲੈ ਜਾਂਦੀਆਂ ਸੀ, ਹੁਣ ਇਹਨਾਂ ਨੂੰ ਦਿੱਲੀ ਤੋਂ ਤਾਂ ਇੱਥੋਂ ਭਜਾਤਾ ਤੇ ਇੱਧਰੋਂ ਹੁਣ ਪੰਜਾਬ ਨੂੰ ਲੁੱਟਣ ਵਾਸਤੇ, ਪੰਜਾਬ ਦੇ ਖਜ਼ਾਨੇ ਨੂੰ ਤਾਂ ਪਹਿਲਾਂ ਹੀ ਇਹਨਾਂ ਨੇ ਖੋਰਾ ਲਾਇਆ। ਭਗਵੰਤ ਮਾਨ ਸਾਡਾ ਮੁੱਖ ਮੰਤਰੀ ਪੰਜਾਬ ਦੇ ਖਜ਼ਾਨੇ ਨੂੰ ਉਹਦੇ ਤੋਂ ਚੂਨਾ ਲਾ ਰਿਹਾ ਜਿੱਦੇ ਦੀ ਪੰਜਾਬ ਦੀ ਸਰਕਾਰ ਬਣੀ ਆ ਕਿ।